ਸਿਆਣੇ ਕਹਿੰਦੇ ਆ, ਠੰਡ ਤੇ ਸ਼ਰਮ ਜੇ ਕੋਈ ਮੰਨੇ ਤਾਂ ਹੈ ਤੇ ਜੇ ਕੋਈ ਨਾ ਮੰਨੇ ਤਾਂ ਹੈ ਨਹੀਂ। ਠੰਡ, ਕਿਸਾਨ ਖੇਤ ਦੇ ਵਿੱਚ ਪਾਣੀ ਲਾਉਂਦਾ ਹੈ, ਉਹਦਾ ਉਹ ਡਿਊਟੀ ਹੈ, ਜ਼ਿੰਮੇਵਾਰੀ ਹੈ। ਕੋਈ ਮਜ਼ਦੂਰ ਹੈ, ਉਹ ਉਸਾਰੀ ਵਾਲੇ ਮਿਸਤਰੀ ਦੇ ਨਾਲ ਕੰਮ ਕਰਦਾ, ਠੰਡ ਦੇ ਵਿੱਚ ਤਰਾਈ ਵੀ ਕਰਨੀ ਆ, ਹੋਰ ਵੀ ਅਨੇਕਾਂ ਤਰ੍ਹਾਂ ਦੇ ਕੰਮ ਹੁੰਦੇ ਆ। ਜਾਂ ਕੋਈ ਜੌਬ ਕਰਦਾ ਪ੍ਰਾਈਵੇਟ ਭਾਵੇਂ ਸਰਕਾਰੀ, ਉਹਨੇ ਆਪਣੀ ਦਿੱਤੇ ਹੋਏ ਟਾਈਮ ਤੇ, ਡਿਊਟੀ ਦੇ ਟਾਈਮ ਤੇ ਪਹੁੰਚਣਾ ਹੁੰਦਾ ਹੈ। ਉੱਥੇ ਉਹ ਠੰਡ ਨੂੰ ਮਹਿਸੂਸ ਨਹੀਂ ਕਰਦਾ। ਪਰ ਜਿੱਦੇ ਘਰੇ ਹੋਵੇ ਬੰਦਾ, ਰਜਾਈ ਚੋਂ ਨਹੀਂ ਨਿਕਲਦਾ, ਹੀਟਰ ਨਹੀਂ ਬੰਦ ਕਰ ਦਿੰਦਾ, ਕਮਰੇ ਦੀਆਂ ਤਾਕੀਆਂ ਬੰਦ ਕਰਕੇ ਰੱਖਦਾ ਹੈ। ਤਾਂ ਹੀ ਸਿਆਣੇ ਕਹਿੰਦੇ ਆ ਨਾ ਕਿ ਠੰਡ ਤੇ ਸ਼ਰਮ ਜੇ ਕੋਈ ਮੰਨੇ ਤਾਂ ਹੈਗੀ ਹੈ। ਤੇ ਸ਼ਰਮ ਵੀ ਐਵੇਂ ਹੈ, ਜਿਹਨੇ ਸ਼ਰਮ ਮੰਨਣੀ ਹੈ ਉਹ ਅੱਖਾਂ ਦੀ ਘੂਰਦੀ ਵੀ ਮੰਨ ਲੈਂਦਾ ਹੈ, ਤੇ ਜਿਹਨੇ ਨਹੀਂ ਮੰਨਣੀ ਉਹ ਭਾਵੇਂ ਉਹਦੇ ਥੱਪੜ ਮਾਰ ਕੇ ਉਹਨੂੰ ਸਮਝਾ ਲਓ, ਫੇਰ ਵੀ ਨਹੀਂ ਮੰਨਦਾ। ਜਿਨ੍ਹਾਂ ਨੇ ਸ਼ਰਮ ਮੰਨਣੀ ਹੈ ਉਹ ਆਪਦੇ ਚਾਚੇ, ਤਾਇਆਂ, ਭੈਣਾਂ, ਭਰਾਵਾਂ ਦੀ ਇੰਨੀ ਸ਼ਰਮ ਮੰਨਦੀਆਂ ਕਿ ਸੜਕ ਤੇ ਜਾਂਦੀਆਂ ਚੁੰਨੀ ਵੀ ਨਹੀਂ ਲਾਹੁੰਦੀਆਂ, ਤੇ ਜਿਨ੍ਹਾਂ ਨੇ ਸ਼ਰਮ ਲਾਹੀ ਹੁੰਦੀ ਹੈ ਉਹ ਘਰ ਦੇ ਪਰਿਵਾਰ ਦੇ ਮੈਂਬਰਾਂ ਦੇ ਸਾਹਮਣੇ ਵੀ ਆਪਣੇ ਐਡੇ ਕੁ ਲੱਚਰ ਪਹਿਰਾਵਾ ਪਾਉਂਦੀਆਂ ਕਿ ਉਹਨਾਂ ਨੂੰ ਵੇਖ ਕੇ ਸ਼ਰਮ ਮਹਿਸੂਸ ਆਪ ਨੂੰ ਆਉਂਦੀ ਹੈ। ਤਾਂ ਹੀ ਤਾਂ ਸਿਆਣੇ ਕਹਿੰਦੇ ਸੀ ਨਾ, ਠੰਡ ਤੇ ਸ਼ਰਮ ਜਿਹੜਾ ਮੰਨੇ ਉਹਦੇ ਹੱਥੇ ਹੈਗੀ ਹੈ, ਜਿਹੜਾ ਨਾ ਮੰਨੇ ਉਹਦੇ ਹੱਥੇ ਹੈ ਨਹੀਂ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।